ਰਣਜੀਤ, ਆ ਲਓ ਪਾਣੀ ਪੀ ਲਓ। ਟੈਨਸ਼ਨ 'ਚ ਲੱਗਣ ਡੇ ਹੋ। ਮੇਰੀ ਗੱਲ ਸੁਣੋ, ਥੋੜਾ ਬਹੁਤਾ ਮੈਨੂੰ ਪਤਾ ਮੰਮੀ ਜੀ ਦੱਸਣ ਡੇ ਸੀ, ਪਰ ਕੀ ਕੀਤਾ ਜਾ ਸਕੇ ਹੁਣ?
ਤੂੰ ਪਾਣੀ ਨੂੰ ਮਾਰ ਗੋਲੀ। ਤੂੰ ਛੱਡਿਆ ਕੀ? ਹੁਣ ਤੈਨੂੰ ਪਤਾ, ਇੱਕ ਮੇਰੇ ਤੋਂ ਕੱਲੀ ਗੱਡੀ ਰਹਿ ਗਈ ਸੀ, ਉਹ ਵੀ ਵੇਚ ਆਇਆ ਮੈਂ। ਤੇਰੀ ਸ਼ਕਲ ਵੇਖਣ ਨੂੰ ਜੀ ਨਹੀਂ ਕਰਨ ਦਿਆ ਮੇਰਾ।
ਮੇਰੀ ਗੱਲ ਸੁਣੋ ਰਣਜੀਤ, ਮੈਨੂੰ ਪਤਾ ਵਾ ਕਿ ਮੈਂ ਬਹੁਤ ਸਾਰੀਆਂ ਗਲਤੀਆਂ ਕੀਤੀਆਂ ਵਾ ਜਿਹੜੀਆਂ ਕਿ ਨਾ ਮਾਫ ਕਰਨ ਯੋਗ ਆ, ਪਰ ਮੈਂ ਹੁਣ ਕੀ ਕਰਾਂ? ਹੋ ਗਈ ਆ ਮੇਰੇ ਕੋਲ ਬਹੁਤ ਵੱਡੀ ਗਲਤੀ। ਮੈਂ ਤੇ ਵਿਸ਼ਵਾਸ ਹੀ ਕੀਤਾ ਸੀ ਉਹਦੇ ਤੇ, ਮੈਨੂੰ ਕੀ ਪਤਾ ਸੀ ਕਿ ਉਹ ਮੇਰੀ ਨਨਾਣ ਹੋ ਕੇ ਇਦਾਂ ਦੀ ਨਿਕਲੂਗੀ। ਆਪਣੇ ਵੱਲੋਂ ਤਾਂ ਮੈਂ ਚੰਗੇ ਨੂੰ ਪਈ ਤੇ ਹੋ ਮਾੜਾ ਗਿਆ।
ਹਾਂ, ਜਿਹੜੀ ਗੱਲ ਤੂੰ ਇੱਕ ਵਾਰੀ ਕਵੇਂ ਨਾ ਤੇ ਮੰਨ ਲਵਾਂ। ਹਰ ਵਾਰ ਗਲਤੀ ਕਰਕੇ, ਹਰ ਵਾਰ ਗਲਤੀ ਕਰਕੇ, ਮੇਰੇ ਤੋਂ ਗਲਤੀ ਹੋ ਗਈ, ਮੇਰੇ ਤੋਂ ਗਲਤੀ ਹੋ ਗਈ, ਤੇ ਫਿਰ ਮਾਫੀ ਮੰਗਣ ਲੱਗ ਜਾਨੀ ਹੈ। ਬੰਦੇ ਨੂੰ ਇੱਕ ਵਾਰੀ ਲੱਗਦੀ, ਤੈਨੂੰ 500 ਵਾਰੀ ਲੱਗਣੀ, 500 ਵਾਰੀ ਲੱਗਦੀ ਇਹਨੂੰ ਆਪਣੇ ਆਪ ਤੇ ਹੋਈ ਸਾਰੀ।
ਮੇਰੀ ਗੱਲ ਸੁਣੋ, ਇੰਨੀ ਮਹਿੰਗੀ ਗੱਡੀ ਸੀ, ਤੁਹਾਨੂੰ ਵੀ ਪਤਾ ਆਪਾਂ ਕਿੰਨੇ ਲੱਖ ਦੀ ਲਈ ਆ, ਤੇ ਤੁਸੀਂ ਜੋ 2 ਲੱਖ ਚ ਉਹਦਾ ਫਾਹ ਵੱਢ ਕੇ ਆ ਗਏ ਜੇ। ਐਡੀ ਕਿਹੜੀ ਜਾਨ ਨਿਕਲੀ ਜਾਣ ਡਈ ਸੀ, ਰਹਿਣ ਦਿੰਦੇ। ਚਾਰ ਗਾਹਕ ਲੱਗਦੇ ਤੇ ਆਪੇ ਉਹ ਬੋਲੀ ਹੁੰਦੀ ਤੇ ਮਹਿੰਗੀ ਵਿਕ ਜਾਂਦੀ।
ਜਿਹੜੀ ਮੇਰੀ 5 ਲੱਖ ਦੀ ਗੱਡੀ ਹੈ ਨਾ, ਉਹ ਮੈਂ 2.5 ਲੱਖ 'ਚ ਇਸੇ ਕਰਕੇ ਦੇਣ ਨੂੰ ਤਿਆਰ ਹੋ ਗਿਆ ਵਾਂ ਕਿ ਟਾਈਮ ਹੈ ਨਹੀਂ ਮੇਰੇ ਕੋਲ। ਰਾਹ ਜਾਂਦੇ ਹੀ ਗਲੀ 'ਚ ਜਾਂਦੇ ਨੂੰ ਘੇਰ ਲੈਂਦੇ ਹੋ ਕਿ ਦੇ ਪੈਸੇ, ਕਦੋਂ ਦੇਣੇ, ਕਦੋਂ ਦੇਣੇ। ਉਦੋਂ ਤੋਂ ਬੜਾ ਕਹਿਨੀ ਆ ਵੇ ਪੌਂਦੂਆ, ਵੇ ਤੈਨੂੰ ਤਾਂ ਬੰਦੇ ਨੂੰ ਅਕਲ ਨਹੀਂ ਆ, ਇਹ ਉਹ। ਤੂੰ ਆਪ ਕਿੱਡੀ ਸਿਆਣੀ ਨਿਕਲੀ ਆ। ਜਾੜ ਕੇ ਰੱਖਤਾ ਮੈਨੂੰ, ਜਾੜ ਕੇ ਤੂੰ। ਮੈਨੂੰ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ। ਤੇ ਨਾ ਵੇਚਦਾ ਗੱਡੀ ਤੇ ਕਰਦਾ ਕੀ ਮੈਂ? ਕਿੱਥੇ ਜਾਂਦਾ? ਕਿਹੜੇ ਪਿਓ ਤੋਂ ਪੈਸੇ ਲੈ ਕੇ ਆਉਂਦਾ? ਕਿੱਥੋਂ ਲਿਆਉਂਦਾ ਮੈਂ?
ਰਣਜੀਤ, ਉਹ ਗੋਲਡ ਵੀ ਤੇ ਦਿੱਤਾ ਸੀ ਨਾ ਮੈਂ ਆਪਣਾ, ਉਹਦੇ ਪੈਸੇ ਪੂਰੇ ਨਹੀਂ ਹੋਏ?
ਕੱਲੇ ਗੋਲਡ ਨਾਲ ਸਰਦਾ ਕੇ? ਇੱਕ ਬੰਨੇ ਸਰਦਾ, ਦੂਜੇ ਬੰਨੇ ਜਿਹੜੇ ਕਿੱਟੀ ਦੇ ਪੈਸੇ ਦੇਣੇ 5 ਲੱਖ ਰੁਪਈਆ, ਉਹ ਕਿੱਧਰ ਜਾਣਾ ਈ? ਉਹਨੇ ਵੀ ਗਲ 'ਚ ਗੂਠਾ ਦਿੱਤਾ ਈ। ਕੀ ਕਰਾਂ ਮੈਂ ਦੱਸ? ਮੈਨੂੰ ਤਾਂ ਐਂ ਲੱਗਦਾ ਮੈਂ ਸਾਰੇ ਸ਼ਹਿਰ ਦਾ ਹੀ ਕਰਜ਼ਾਈ ਹੋ ਗਿਆ ਵਾਂ। ਮੇਰਾ ਪਿਓ ਪਤਾ ਕਹਿੰਦਾ ਹੁੰਦਾ ਸੀ, ਕਹਿੰਦਾ, ਪੁੱਤ, ਸੋਹਣੇ ਕੱਪੜੇ ਪਾਏ ਹੋਣ ਨਾ, ਤੁਰਿਆ ਜਾਂਦਾ ਹੋਵੇ ਤੇ ਪਿੱਛੋਂ ਕੋਈ ਤੈਨੂੰ ਆਵਾਜ਼ ਮਾਰ ਲੇ ਨਾ, ਉਹ ਤੇਰੀ ਕੋਈ ਟੌਰ ਨਹੀਂ ਹੋ। ਭਾਵੇਂ ਕੱਪੜੇ ਪਾਟੇ ਪਾਏ ਹੋਣ ਨਾ, ਤੈਨੂੰ ਪਿੱਛੋਂ ਆਵਾਜ਼ ਨਾ ਮਾਰੇ ਕੋਈ ਵੀ।
ਕੀ ਹੈ ਦੱਸ ਮੇਰੀ ਇੱਜ਼ਤ ਰਹੀ ਹੁਣ?
ਰਣਜੀਤ, ਮੈਨੂੰ ਪਤਾ ਹੈ ਤੁਸੀਂ ਇਹ ਚੀਜ਼ਾਂ ਮੈਨੂੰ ਸੁਣਾਉਣ ਡਏ ਹੋ। ਮੈਂ ਤੇ ਪਹਿਲੇ ਹੀ ਮੈਂ ਕੀ ਦੱਸਾਂ, ਮੈਂ ਬੜੀ ਸ਼ਰਮਿੰਦਾ ਵਾਂ ਇਹਨਾਂ ਗੱਲਾਂ ਤੋਂ।
ਤੂੰ ਹੋਰ ਹੈ ਕੌਣ ਇੱਥੇ? ਤੂੰ ਸ਼ਰਮ ਦੀ ਗੱਲ ਕਰਦੀ ਆ? ਤੈਨੂੰ ਸ਼ਰਮ ਹੁੰਦੀ ਨਾ ਤੇ ਉਹਦਾ ਖੱਦਰ ਵੱਡਾ ਟੀਟੂ। ਅਕਲ ਤੇ ਮੈਨੂੰ ਨਹੀਂ ਆ। ਤੈਨੂੰ ਮੈਂ ਉੱਥੇ ਖੜਦਾ ਰਿਹਾ ਜਾ ਜਾ ਕੇ ਭਈ ਲੇਲਾ, ਇੱਥੇ ਮਿੱਤਰਾਂ ਦਾ ਨਾਂ ਚੱਲਦਾ, ਤੇ ਤੂੰ ਚੁੱਕ ਚੁੱਕ ਲੈ ਜਾਂਦੀ ਰਹੀ ਸਮਾਨ ਸਾਰਾ ਆਪਦੇ ਪੇਕਿਆਂ ਨੂੰ, ਕਦੀ ਕਿਤੇ ਨੂੰ ਕਦੀ ਕਿਤੇ। ਭੋਲੀ ਨੂੰ ਲੈ ਜਾਂਦੀ ਰਹੀ, ਉਦੋਂ ਕਰਦੀ ਹਾਂ ਨਹੀਂ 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 ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਉਦੋਂ ਕਰਦੀ 20,000, ਉਦੋਂ ਕਰਦੀ ਹਾਂ। ਹੁਣ ਦੱਸ ਕਿੱਧਰ ਗਿਆ 20,000?
ਮੇਰੀ ਗੱਲ ਸੁਣੋ, ਉਹਨੂੰ ਤੇ ਮੈਂ ਪੈਸੇ ਥੋੜੇ ਥੋੜੇ ਕਰਕੇ ਦੇ ਕੇ ਆਉਂਦੀ ਰਹੀ ਆ। ਉਹਨੇ ਕਿਹੜਾ ਤੁਹਾਨੂੰ ਬਿੱਲ ਬਣਾ ਕੇ ਦੱਸਤਾ? ਉਹਦੇ ਤੇ ਪੈਸੇ ਹੀ ਨਹੀਂ ਕੋਈ ਦੇਣ ਵਾਲੇ, ਮਾੜੇ ਮੋਟੇ ਕਿਤੇ ਹੋਊਗਾ ਕਿਤੇ 30 40 ਹਜ਼ਾਰ ਦੇਣ ਵਾਲਾ। ਕਿੰਨੇ ਪੈਸੇ ਕਹਿਣ ਡਿਆ ਵਾ ਉਹ?
ਇਹੋ ਤੇ ਗੱਲ ਉਹ ਕਹਿੰਦੀ ਤੈਨੂੰ ਗੁਰਪ੍ਰੀਤ, ਇਹ ਮੇਰੇ ਤੋਂ ਇੰਨੇ ਲੈ ਗਈ ਚੁੱਕ ਕੇ ਤੇ ਮੇਰੇ ਤੋਂ ਇੰਨੇ ਲੈ ਗਈ ਆ। ਉਹ ਤੋਂ ਕਿਹੜਾ ਬਿੱਲ ਆ? ਇਦਾਂ ਹੀ ਆ ਸਾਰੇ।
ਉਹ ਤੁਹਾਨੂੰ ਪਤਾ ਵਾ ਵੀ ਭੋਲੀ ਦੀਦੀ ਦਾ ਹੱਥ ਕਿੰਨਾ ਤੰਗ ਰਹਿੰਦਾ ਸੀ, ਕੰਮ ਕਾਰ ਉਹਨਾਂ ਦਾ ਹੈ ਨਹੀਂ ਆ। ਉਹਦੇ ਕੋਲ ਮੈਂ ਸਮਾਨ ਸਮੂਨ ਜਿਹਾ ਖੜਦੀ ਹੁੰਦੀ ਸੀ, ਤੁਹਾਨੂੰ ਦੱਸਦੀ ਤਾਂ ਰਹੀ ਆ ਮੈਂ।
ਆ ਵੇਲਾ ਫੋਨ ਤੇ ਫੋਨ ਕਰੀ ਜਾਂਦੇ ਹੁਣ ਮੈਨੂੰ। ਹੁਣ ਦੱਸ ਕਿੱਥੇ ਦਵਾਂ ਪੈਸੇ ਮੈਂ ਹੁਣ?
ਮੈਂ ਕੀ ਦੱਸਾਂ ਰਣਜੀਤ, ਇੱਕ ਗੱਡੀ ਹੈਗੀ ਸੀ, ਉਹ ਵੀ ਤੁਸੀਂ ਸੇਲ ਕਰ ਆਏ ਜੇ, ਉਹ ਵੀ ਭੰਗ ਦੇ ਭਾਣੇ ਸੁੱਟ ਆਏ ਜੇ। ਤੁਸੀਂ ਇਹ ਵੀ ਨਹੀਂ ਵੇਖਿਆ ਵੀ ਉਹ ਹੈਗੀ ਕਿੰਨੇ ਦੀ ਆ। ਹੁਣ ਕਿੱਧਰ ਧਿਆਨ ਪਾਉਣ ਡਏ ਜੇ?
ਆ ਚੂੜੀ ਇਹ ਦੇ ਮੈਨੂੰ।
ਜਾਓ ਕੰਮ ਕਰੋ ਜਾ ਕੇ।
ਕੰਮ ਕੁਮ ਕੋਈ ਨਹੀਂ ਆ, ਇਹ ਮੈਂ ਹੀ ਬਣਾ ਕੇ ਦਿੱਤੀ ਆ।
ਮੈਨੂੰ ਪਤਾ ਮੈਨੂੰ ਪਤਾ ਵਾ ਵੀ ਮੈਨੂੰ ਚੂੜੀ ਤੁਸੀਂ ਬਣਾ ਕੇ ਦਿੱਤੀ ਆ।
ਪਿੱਛੋਂ ਨਹੀਂ ਲੈ ਗਈ ਤੂੰ।
ਮੇਰੇ ਕੋਲ ਇੱਕ ਇਹ 1.25 ਲੱਖ ਚੂੜੀ ਬਚੀ ਆ, ਮੈਂ ਹੁਣ ਇਹ ਨਹੀਂ ਦੇਣੀ ਹੈਗੀ। ਤੁਹਾਨੂੰ ਪਤਾ ਮੈਂ ਬਸ ਨਹੀਂ ਦੇਣੀ, ਆਪੇ ਸਮਝ ਲਓ, ਮੈਂ ਨਹੀਂ ਦੇਣੀ ਹੈਗੀ ਹੁਣ। ਸਾਰਾ ਕੁਝ ਮੈਂ ਤੁਹਾਨੂੰ ਦੇਤਾ ਆਪਣਾ ਕੱਢ ਕੇ। ਹੁਣ ਗੱਡੀ ਆ, ਗੱਡੀ ਤੁਸੀਂ ਢਾਈਏ ਫੱਟ ਕੇ ਸੁੱਟ ਆਏ ਜੇ।
ਤੇ ਮੰਗਤਾ ਵੀ ਤੇ ਤੂੰ ਹੀ ਬਣਾਇਆ ਮੈਨੂੰ। ਆੜਾ ਹੱਥ ਡਾਹੁੰਦਾ ਫਿਰਦਾ ਨਾ ਲੋਕਾਂ ਦੇ ਗਾੜੇ, ਇਹ ਤੇਰੀ ਬਦੌਲਤ ਹੀ ਹੈ ਸਾਰਾ ਕੁਝ।
ਮੈਨੂੰ ਪਤਾ ਵਾ ਰਣਜੀਤ, ਮੇਰੇ ਕੋਲ ਗਲਤੀ ਹੋ ਗਈ। ਹੁਣ ਦੱਸੋ ਹੁਣ ਮੈਂ ਕੀ ਕਰ ਸਕਦੀ ਇਹਦੇ 'ਚ?
ਮੈਨੂੰ ਨਹੀਂ ਪਤਾ, ਆ ਚੂੜੀ ਲਾਹ ਕੇ ਲਿਆ ਕੇ ਦੇ ਮੈਨੂੰ, ਠੀਕ ਆ? ਮੈਨੂੰ ਲੋੜ ਹੈ ਇਹਦੀ। ਕਿਹੋ ਜਿਹਾ ਤੇਰਾ ਕਲਹਿਣਾ ਜਨਮ ਦਿਨ ਆਇਆ ਫੜ ਕੇ ਤੂੰ ਮੈਨੂੰ ਸਰਦਾਰ ਬੰਦਾ ਚੰਗਾ ਭਲਾ ਮੈਂ ਲੱਖਾਂ ਤੋਂ ਕੱਖਾਂ ਦਾ ਕਰਕੇ ਰੱਖਤਾ ਤੂੰ ਮੈਨੂੰ, ਜਣਾ ਖਣਾ ਆਵਾਜ਼ਾਂ ਮਾਰਦਾ ਮੈਨੂੰ।
ਮੰਮੀ ਜੀ।
ਮੰਮੀ ਜੀ ਨੂੰ ਆਵਾਜ਼ ਮਾਰ, ਮੇਰੀ ਗੱਲ ਸੁਣ, ਆ ਚੂੜੀ ਲਾਹ, ਮੈਂ ਛੱਡਣੀ ਇੱਕ ਕੰਨ ਤੇ।
ਮੰਮੀ ਜੀ।
ਮੰਮੀ ਜੀ ਨਹੀਂ ਲਾਉਣਾ, ਲਾਹ ਲਾ ਛੇਤੀ ਕਰ।
ਰਣਜੀਤ, ਕੀ ਸ਼ਦਾ ਘੋਟਣ ਡਏ ਜੇ? ਇੱਕ ਚੂੜੀ ਤੇ ਬਚੀ ਆ ਮਸਾਂ ਮੇਰੇ ਕੋਲ।
ਤੇ ਕੀ ਕਰਨੀ ਚੂੜੀ?
ਉਹ ਤੇ ਰਹਿਣ ਦੋ, ਹੁਣ ਕਿਤੇ ਲੋੜ ਹੀ ਪੈ ਜਾਂਦੀ ਆ।
ਮੇਰੀ ਗੱਲ ਸੁਣ, ਚੂੜੀ ਲਾਹ, ਮੈਨੂੰ ਲੋੜ ਆ।
ਮੰਮੀ, ਆ ਵੇਖ ਲਓ।
ਕੀ ਹੋ ਗਿਆ?
ਚੂੜੀ ਮਗਰ ਪੈ ਗਏ ਜੇ ਹੁਣ, ਗੱਡੀ ਤੇ ਉਹ ਸੁੱਟੇ ਢਾਈਏ ਫੱਟ।
ਢਾਈਏ ਫੱਟ ਤੇਰੇ ਕਰਕੇ ਸੁੱਟ ਕੇ ਆਇਆ ਵਾਂ। ਮੰਮੀ, ਹੁਣ ਦੱਸ ਕੀ ਕਰਦਾ ਮੈਂ? ਉਹਨਾਂ ਨੂੰ ਪੈਸੇ ਨਾ ਦਿੰਦਾ ਤੇ ਮੈਂ ਕੀ ਕਰਦਾ ਉੱਥੇ?
ਨਹੀਂ ਤੇ ਹੁਣ ਕਾਹਦੀ ਲੋੜ ਪੈ ਗਈ ਹੋਰ?
ਬੜੇ ਪੈਸੇ ਦੇਣੇ ਹਲੀ ਮੈਂ।
ਹਾਏ ਹਾਏ, ਹੋਰ ਕਿਹਦੇ ਕਿਹਦੇ ਦੇਣੇ ਆ? ਕਿਹਦੇ ਕਿਹਦੇ ਕੋਲ ਕਰਜ਼ਾ ਚੁੱਕਿਆ ਵਾ?
ਮੈਨੂੰ ਨਾ ਪੁੱਛ ਮਾਤਾ, ਇਹਨੂੰ ਪੁੱਛ। ਮੇਰੇ ਤੋਂ ਪਿੱਛੋਂ ਕਿਹੜੇ ਕਿਹੜੀ ਦੁਕਾਨਾਂ ਤੋਂ ਕਿੱਥੋਂ ਕਿੱਥੋਂ ਖੜਦੀ ਰਹੀ ਆ।
ਕਿੰਨਾ ਤੁਹਾਨੂੰ ਸਮਝਾਉਂਦੀ ਰਹੀ ਆ ਮੈਂ, ਕਿੰਨਾ ਤੁਹਾਨੂੰ ਸਮਝਾਇਆ, ਪੁੱਤ ਹਿਸਾਬ ਨਾਲ ਚੱਲੋ।
ਮੰਮੀ ਜੀ।
ਤੂੰ ਵੀ ਭਰਾਵਾ ਉਦੋਂ ਅੰਦਰ ਵੜ ਕੇ ਰਕਮਾਂ ਲਿਆ ਲਿਆ ਦੇ ਹੱਥ ਤੇ ਦਿੰਨਾ, ਅਗਲੀ ਫੱਕੀਆਂ ਡਾਈ ਗਈ ਆ, ਹੁਣ ਲੰਡ ਹੈ ਜੇ। ਇਹਨੇ ਵੀ ਆਪਣਾ ਕੱਢ ਦਿੱਤਾ ਗਹਿਣਾ ਤੇ ਤੂੰ ਗੱਡੀ ਵੇਚਤੀ। ਮੈਂ ਤੇ 4 ਕੁ ਲੱਖ ਦਾ ਹੈਗਾ ਹੀ ਕੱਲ ਦੇ ਦਿੱਤਾ।
ਵੀ ਚਲੋ ਕਿੱਟੀ ਦੇ ਦਿੱਤੇ ਜਾਣ, ਅਜੇ ਤਾਂ ਲੱਖ ਰੁਪਈਆ ਹੋਰ ਪੈਣਾ ਵਾ।
ਉਹ ਦੋ ਫੱਟ ਗੱਲ ਕੀਤੀ ਉਹਨੇ ਸਿੱਧੀ ਜੀ ਆ ਕੇ, ਉਹਨੇ ਤੀਜੀ ਗੱਲ ਨਹੀਂ ਕੀਤੀ ਕਿ ਮੈਂ ਤੈਨੂੰ ਪੈਸੇ ਦਿੱਤੇ ਤੇ ਮੈਨੂੰ ਮੇਰੇ ਪੈਸੇ ਮੈਨੂੰ ਦੇ ਜਾ ਕੇ।
ਹੁਣ ਇਹ ਲਾਹ ਕੇ ਦੇਣੀ ਪੈਣੀ ਆ। ਉਦੋਂ ਤਾਂ ਤੁਸੀਂ ਮੇਰੇ ਆਖੇ ਨਹੀਂ ਲੱਗੇ।
ਮੰਮੀ, ਤੁਸੀਂ ਕੀ ਕਰਨ ਡੇ ਜੇ? ਤੁਸੀਂ ਮੇਰੇ ਵੱਲ ਦੀ ਗੱਲ ਕਰਨੀ ਕਿ ਇਹਨਾਂ ਵੱਲ ਦੀ ਕਰਨੀ ਆ? ਸਾਰਾ ਕੁਝ ਤੇ ਮੈਂ ਅੱਗੇ ਦੇ ਬੈਠੀ ਆ। ਹੁਣ ਇੱਕ ਆਹ ਚੂੜੀ ਚੂੜੀ ਆ, ਉਹ ਵੀ ਮੈਨੂੰ ਇਹਨਾਂ ਨੇ ਬਣਾ ਕੇ ਦਿੱਤੀ ਐਡੇ ਪਿਆਰ ਨਾਲ। ਇਹ ਨਹੀਂ ਮੈਂ ਦੇਣੀ ਹੈਗੀ ਲਾਹ ਕੇ।
ਗੱਲ ਮੈਂ ਕਿਸੇ ਦੀ ਵੀ ਨਹੀਂ ਕਰਦੀ, ਮੈਂ ਕਹਿੰਦੀ ਦੇਣੀ ਪੈਣੀ ਆ। ਉਦੋਂ ਤਾਂ ਭੈਣਾ ਤੂੰ ਚੁੱਕ ਚੁੱਕ ਕੇ ਤੇ ਕਿਤੇ ਭੋਲੀ, ਉਦੋਂ ਆਨੀ ਆ ਵਿਮਲ ਨੂੰ ਨਹੀਂ, ਭੋਲੀ ਵਿਚਾਰੀ ਦਾ ਹੱਥ ਤੰਗ ਆ। ਹੁਣ ਤੇਰਾ ਹੋ ਗਿਆ ਕਿ ਨਹੀਂ ਆਪਣਾ? ਹੁਣ ਤੁਸੀਂ ਬਣ ਗਏ ਕਿ ਨਹੀਂ ਮੰਗਤੇ? ਜਦੋਂ ਤੁਹਾਨੂੰ ਸਮਝਾਉਣੀ ਨਹੀਂ ਤਾਂ ਇਹ ਤਾਂ ਦੇਣੀ ਪੈਣੀ ਆ, ਫੇਰ ਸੂਤਰ ਕੰਮ ਆਉਣਾ। ਲੜਨ ਦੀ ਨਹੀਂ ਹੁਣ ਲੋੜ। ਗਲਤੀਆਂ ਕੀਤੀਆਂ ਤਾਂ ਭੁਗਤਣੀਆਂ ਪੈਣੀਆਂ ਤੁਹਾਨੂੰ।
ਸਹੀ ਕਹਿੰਦੇ ਆ, ਜਿਹੜੀਆਂ ਗਲਤੀਆਂ ਆਪਣੇ ਤੋਂ ਹੋਈਆਂ ਨਾ, ਉਹਨਾਂ ਦਾ ਭੁਗਤਾਨ ਤੇ ਕਰਨਾ ਪੈਣਾ। ਲਾਹ ਚੂੜੀ ਦੇ, ਉਹ ਦੇ ਦੇ ਇਹਨੂੰ। ਹੁਣ ਕੀ ਕਰਨਾ, ਅਚਾਰ ਪਾਉਣਾ ਵਾ ਕਿ ਬਾਹਰੇ ਬਾਹਰ ਜਾ ਕੇ ਫਿਰ ਭੋਲੀ ਨੂੰ ਦੇ ਆਉਣੀ ਹੂੰ?
ਨਹੀਂ ਲੱਥਦੀ ਪਈ, ਕੀ ਕਰਾਂ? ਨਹੀਂ ਲੱਥਦੀ।
ਕੋਈ ਨਹੀਂ, ਇਹਨੂੰ ਸੁਨਿਆਰੇ ਨਹੀਂ ਤੇ ਲਾਉਣੇ ਭਲਾ ਆਪ ਵੇਹਨੇ ਵੀ ਲੱਥਦੀ ਆ ਕਿ ਨਹੀਂ।
ਲਾਵੇਂਗੀ ਤੇ ਲੱਥ ਜੂਗੀ, ਕੋਈ ਨਹੀਂ।
ਇਹਨੇ ਪੁੱਤ ਤੈਨੂੰ ਬਣਾ ਕੇ ਦਿੱਤੀ ਆ, ਕਿਹੜੀ ਆਪ ਤੂੰ ਕਿਤੇ ਲਿਆਈ ਆ। ਹੁਣ ਉਹਦਾ ਟਾਈਮ ਪਾਸ ਹੋਊਗਾ, ਦਵੇਂਗੀ ਤੇ। ਵੇਲਾ ਮੈਂ ਵੀ ਦੇ ਹੀ ਦਿੱਤਾ ਵਾ।
ਲਾਹ, ਲਾਹ ਇਹਨੂੰ ਚੰਗੀ ਤਰ੍ਹਾਂ ਲਾਹ। ਲਾਹੁਣੀ ਕਿ ਦੂਜੀ ਤਰ੍ਹਾਂ ਲਾਵਾਂ? ਗੁੱਟ ਸਣੇ ਖੜਾ ਇਹਨੂੰ ਮੈਂ ਲਾਹ ਕੇ।
ਨਹੀਂ ਨਹੀਂ, ਲਾਹ ਦਿੰਨੀ ਆ ਮੈਂ, ਇੱਕ ਮਿੰਟ ਹੌਸਲਾ ਕਰ ਲਓ। ਨਹੀਂ ਪੇਚ ਖੁੱਲਦਾ ਪਿਆ।
ਪੇਚ ਨਹੀਂ ਖੁੱਲਦਾ ਪਿਆ, ਇਹਨੂੰ ਖੋਲ ਇਹਨੂੰ।
ਲਾਹ ਲਾਹੁਣੀ ਪੈਣੀ ਆ। ਉਦੋਂ ਤੇ ਬ੍ਰਾਂਡਡ ਚੀਜ਼ਾਂ ਹੀ ਲਿਆਉਣੀ ਆ, ਉਦੋਂ ਤੇ ਆਹਨੀ ਆ ਮਾਂ ਵੀ ਬ੍ਰਾਂਡਡ ਹੀ ਲੈ ਆਈ, ਇਹਨੂੰ ਅਕਲ ਉਕਲ ਹੈ ਨੀ ਗੀ। ਆਈ ਸਮਝ ਤੈਨੂੰ? ਲਾਹ ਕੇ ਦੇ, ਹੁਣ ਦੇਣੀ ਪੈਣੀ ਇਹਨੇ ਤੈਨੂੰ।
ਮੰਮੀ, ਗੱਲ ਤੁਸੀਂ ਇੰਨਾ ਵਧੀਆ ਸਮਝਾ ਕੇ ਮੈਨੂੰ, ਮੈਂ ਮਾਫੀ ਮੰਗ ਲਈ, ਸਾਰਾ ਕੁਝ ਕਰਤਾ ਵਾ, ਤੇ ਤੁਸੀਂ ਅੱਜ ਫੇਰ ਹੁਣ ਪੁੱਤ ਵੱਲ ਦੇ ਹੋ ਗਏ ਹੋ ਤੇ ਫੇਰ ਮੈਨੂੰ ਡਾਂਟਣ ਲੱਗ ਪਏ ਹੋ।
ਮੈਂ ਪੁੱਤ ਵੱਲ ਦੀ ਨਹੀਂ ਹੋਈ, ਪੁੱਤ ਵੀ ਕੀ ਕਰੇ ਪੁੱਤ, ਉਹ ਵੇਖ ਕਿੰਨੀ ਟੈਨਸ਼ਨ 'ਚ ਆ।
ਤੇਰੀ ਮਾਫੀ ਨਾਲ ਨਹੀਂ ਨਾ ਸਰਨਾ। ਮਾਤਾ, ਲੈ ਜਾ ਇਹਨੂੰ, ਹੱਥ ਤੇ ਸਾਬਣ ਸੁਬਣ ਲਾ ਕੇ ਨਾ ਲਵਾ ਲਿਆ, ਮਿੰਟਾਂ 'ਚ ਲੱਹ ਜਾਣੀ।
ਮੈਂ ਤੁਹਾਨੂੰ ਉਦੋਂ ਆਖਿਆ ਸੀ, ਪੁੱਤ ਕਿਸੇ ਦਾ ਮੂੰਹ ਵੇਖ ਕੇ ਲਾਹ ਲਾ, ਆਪਣਾ ਉਤਰਾ ਨਹੀਂ ਕਰ ਲਈਦਾ, ਪਰ ਤੁਸੀਂ ਮੇਰੇ ਆਖੇ ਨਹੀਂ ਲੱਗੇ। ਕਿਸੇ ਨੇ ਐਵੇਂ ਨਹੀਂ ਕਿਹਾ ਕਿ ਸਿਆਣੇ ਦਾ ਆਖਿਆ ਤੇ ਔਲੇ ਦਾ ਖਾਧਾ, ਮੁੜ ਕੇ ਪਤਾ ਲੱਗਦਾ। ਹੁਣ ਲੱਗਾ ਕਿ ਨਹੀਂ ਤੁਹਾਨੂੰ?
ਲਾ ਦਿੰਨੀ ਆ ਮੰਮੀ, ਸਾਬਣ ਲਾ ਕੇ ਲਾਹ ਦਿੰਨੀ।
ਆਹ ਚੱਲ ਤੁਰ, ਲਾਹ, ਲਾਹ ਕੇ ਲਿਆ। ਚੱਲ ਪੁੱਤ, ਇੰਨਾ ਵੀ ਨਾ ਜ਼ਿਆਦਾ ਕੁੜੀ ਨੂੰ ਆ, ਗੁੱਸਾ ਕਰ ਜੂਗਾ, ਟੈਨਸ਼ਨ ਲੈ ਜੂਗੀ।
ਮੰਮੀ, ਮੇਰਾ ਕਿਤੇ ਜੀ ਕਰਦਾ ਉਹਨੂੰ ਕੁਝ ਕਹਿਣ ਨੂੰ? ਤੇਰੇ ਸਾਹਮਣੇ ਮੈਂ ਇੰਨੇ ਚਾਵਾਂ ਨਾਲ ਚੂੜੀ ਬਣਾ ਕੇ ਦਿੱਤੀ, ਉਹ ਇਹਨੂੰ ਖੁਦ ਲਿਆ ਕੇ ਦਿੱਤੀ ਹੈ ਪਾਉਣ ਲਈ। ਮੇਰਾ ਕਿਹੜਾ ਜੀ ਕਰਦਾ ਵੇਚਣ ਨੂੰ? ਪਰ ਤੈਨੂੰ ਕੀ ਦੱਸਾਂ, ਉਹਦੇ ਚੌਵਾਂ ਬੰਦਿਆਂ 'ਚ ਜਦੋਂ ਬਦਨਾਮੀ ਹੁੰਦੀ ਨਾ, ਬੇਇੱਜ਼ਤੀ ਹੁੰਦੀ ਨਾ, ਲਾ ਲਾ ਗੱਲਾਂ ਕਰਦੇ ਜਦੋਂ ਅਗਲੇ ਨਾ ਮੈਨੂੰ, ਤੇ ਸੱਚੀ ਮਰਨ ਨੂੰ ਜੀ ਕਰਦਾ ਉਦੋਂ ਮੇਰਾ।
ਤੇ ਭਰਾਵਾ, ਸੁਣੀ ਤੇ ਉਦੋਂ ਤੂੰ ਮੇਰੀ ਮੇਰੀ ਵੀ ਨਹੀਂ, ਉਦੋਂ ਤੇ ਰੰਨ ਦੇ ਮਗਰ ਹੀ ਲੱਗਾ ਹਾਂ। ਪਤਾ ਹੀ ਨਾ, ਉਹਨੂੰ ਵੀ ਸੁਧਾਰ ਤੇ ਆਪ ਵੀ ਪਹਿਲਾਂ ਸੁਧਰ, ਫੇਰ ਗੱਲ ਬਣਨੀ ਓ।
ਤੇ ਉਹੀ ਤੇ ਗਲਤੀਆਂ ਹੋਈਆਂ ਮੇਰੇ ਤੋਂ, ਹੁਣ ਉਹਨਾਂ ਦੀ ਤੇ ਭੁਗਤਣ ਡਿਆ ਮੈਂ।
ਤੇਰੀਆਂ ਵੀ ਅੱਖਾਂ ਜਿਹੜੀਆਂ ਮੱਥੇ ਤੇ ਲੱਗੀਆਂ ਵਾ। ਤੂੰ ਵੀ ਆ ਨਾ ਇੰਨਾ ਪੈਸਾ ਆਂਦਾ, ਖਰਚੀ ਕੇ ਚੁੱਪ ਕਰਕੇ।
ਮੰਮੀ, ਜਿਹੜਾ ਚਲੋ ਇਹਦਾ ਪੱਖ ਲੈਂਦੀ ਨਾ ਜ਼ਿਆਦਾ, ਇਹਨੂੰ ਥੋੜਾ ਬਹੁਤਾ ਤੇ ਇੰਨੇ ਕੁ ਸੇਕ ਦੇਣਾ ਜ਼ਰੂਰੀ ਸੀ, ਨਹੀਂ ਤੇ ਫੇਰ ਉਹਦਾ ਲੱਗ ਪੈਣਾ ਸੀ ਗੱਲ ਕਰਨ ਨੂੰ। ਹੁਣ ਥੋੜਾ ਬਹੁਤਾ ਇਹਨੂੰ ਗੱਲ ਤੇ ਲੱਗੂਗੀ ਨਾ ਕੁਛ।
ਉਹ ਤੇ ਪੁੱਤ ਗੱਲ ਤੇਰੀ ਠੀਕ ਆ, ਪਰ ਇੰਨਾ ਵੀ ਨਹੀਂ ਚਾਹੀਦਾ ਵੀ ਇੰਨਾ ਹੀ ਤੂੰ ਗੁੱਸੇ ਹੋ ਵੀ ਉਹਦੇ ਅਸਰ ਪਵੇ। ਹੁਣ ਹੌਲੀ ਹੌਲੀ ਦਿਮਾਗ ਤੋਂ ਕੰਮ ਲੈ ਤੂੰ ਵੀ, ਤੂੰ ਵੀ ਸੁਧਰ ਤੇ ਉਹ ਵੀ ਸੁਧਰੂਗੀ। ਉਹਨੂੰ ਪਤਾ ਲੱਗ ਗਿਆ, ਸਮਝ ਆ ਗਈ ਉਹਨੂੰ ਵੀ ਮੇਰੀ ਕਿੰਨੀ ਬੇਇੱਜ਼ਤੀ ਹੋਈ ਆ। ਹੁਣ ਨਹੀਂ ਕਿਸੇ ਨੂੰ, ਹੁਣ ਨਹੀਂ ਭੋਲੀ ਵੱਲ ਭੱਜ ਭੱਜ ਜਾਂਦੀ।
ਚੰਗਾ ਸਮਝ ਦੂਗੀ ਤੇ, ਨਹੀਂ ਤੇ ਜਿਹੜਾ ਕੋਲ ਰਹਿ ਗਿਆ ਨਾ ਥੋੜਾ ਬੱਲੇ ਪੱਲੇ, ਉਹ ਵੀ ਨਹੀਂ ਰਹਿਣਾ।
ਭਰਾਵਾ, ਅਜੇ ਤੇ ਮੈਨੂੰ ਆਂਦੀਆਂ ਸੀ ਗੁਰਪ੍ਰੀਤ ਦੇ ਰਲ ਕੇ, ਅਜੇ ਮਾਤਾ ਹੋਟਲ ਹਾਟਲ 'ਚ ਖਾਣ ਜਾਇਆ ਕਰਨਾ ਵਾ, ਤੇ ਆ ਮਾਤਾ ਦਾ ਵੀ ਕੋਈ ਮੂੰਹ ਸਿਰ ਬਣਾਓ। ਅਜੇ ਤੇ ਮੇਰੇ ਤੇ ਲੱਗੀਆਂ ਹੀ ਲਾਉਣ, ਅਜੇ ਮੂੰਹ ਸਿਰ ਮੇਰਾ ਬਣਾਉਣਾ, ਪਤਾ ਨਹੀਂ ਕਿੰਨੇ ਪੈਸੇ ਲਾਉਣੇ ਸੀ। ਦੱਸ। ਕਮਲੀਆਂ ਗੱਲਾਂ ਕਿ ਨਹੀਂ ਇਹਨਾਂ ਦੀਆਂ?
ਦਿਮਾਗ ਖਰਾਬ ਹੋਇਆ ਇਹਨਾਂ ਦਾ।
ਪਹਿਲਾਂ ਆਪਣੇ ਤੇ ਬਣਾ ਲਓ।
ਚੱਲ ਛੱਡ ਮੰਮੀ।
ਮੈਂ ਤਾਂ ਬਚ ਗਈ ਭਰਾਵਾ, ਮੈਂ ਚੰਗੀ ਰਹਿ ਗਈ ਆ, ਇਹਨਾਂ ਦੀਆਂ ਗੱਲਾਂ 'ਚ ਨਹੀਂ ਮੈਂ ਆਈ।
ਤੇ ਸਹੀ ਰਹੀ ਆ ਤੂੰ, ਚੰਗੀ ਰਹੀ ਆ, ਸਾਡੀਆਂ ਗੱਲਾਂ 'ਚ ਨਹੀਂ ਆਈ ਤੂੰ। ਮੇਰੀ ਗੱਲ ਸੁਣ ਮੰਮੀ, ਉਹਦਾ ਨਾ ਫੋਨ ਆਇਆ ਗੁਰਪ੍ਰੀਤ ਦਾ, ਆਂਦੀ ਮੈਂ ਗੱਲ ਕਰਨੀ ਹੈ ਕੋਈ ਨਾ ਕੋਈ, ਅਜੇ ਆਉਣ ਲੱਗੀ ਮੈਂ।
ਇੱਥੇ ਨਾ ਆਵੇ, ਉਹਨੇ ਕੀ ਲੈਣ ਆਉਣਾ? ਅਜੇ ਕੋਈ ਬਾਕੀ ਜਿਹੜੀ ਰਹਿ ਗਈ ਕਰਾਉਣ ਵਾਲੀ?
ਉਹ ਤੇ ਆਉਣ ਵਾਲੀ ਹੋਣੀ ਹੁਣ।
ਸਾਰੇ ਸਿਆਪੇ ਤੇ ਗੁਰਪ੍ਰੀਤ ਦੇ ਪਾਏ ਆ, ਤੇ ਗੁਰਪ੍ਰੀਤ ਨੇ ਫੇਰ ਕੀ ਲੈਣ ਆਉਣਾ?
ਕੀ ਪਤਾ ਹੁਣ ਮੈਨੂੰ, ਉਹਨੇ ਬਹੁਤ ਚਿਰ ਦਾ ਫੋਨ ਕੀਤਾ ਮੈਨੂੰ, ਆਂਦੀ ਮੈਂ ਆਉਣ ਵਾਲੀ, ਹੁਣ ਤੇ ਆਉਣ ਵਾਲੀ ਹੋਣੀ ਕਿਤੇ।
ਚਲ ਆ ਜੇ, ਵੇਹਨੇ ਕੀ ਆਂਦੀ ਆ, ਇੱਥੋਂ ਫਿਰ ਬੇਇੱਜ਼ਤੀ ਕਰਾ ਕੇ ਜਾਊਗੀ ਉਹ।
ਹੈਗੀ ਤੇ ਮੇਰੀ ਭੈਣ ਹੈ ਉਦਾਂ, ਪਰ ਧਰਮ ਨਾਲ ਮੇਰਾ ਉਹਦੇ ਮੱਥੇ ਲੱਗਣ ਨੂੰ ਜੀ ਨਹੀਂ ਕਰਦਾ ਤੇ ਨਾ ਹੀ ਮੈਂ ਉਹਦੇ ਮੱਥੇ ਲੱਗਣਾ ਵਾ। ਤੁਸੀਂ ਜਾਣੋ ਤੇ ਤੁਹਾਡਾ ਕੰਮ ਜਾਣੇ, ਤੁਸੀਂ ਆਪੇ ਉਹਦੇ ਨਾਲ ਗੱਲ ਕਰ ਲਓ ਜੋ ਕਰਨੀ ਹੈ।
ਚਲ ਆ ਜਾਣ ਦੇ, ਵੇਖ ਲੈਨੇ ਕੀ ਆਂਦੀ ਆ।
ਹਾਂ, ਕਰ ਲਿਓ ਗੱਲ ਤੁਸੀਂ ਆਪੇ।
ਉਹਦੀ ਸੁਣ ਲੈਨੇ ਆ।
ਠੀਕ ਹੈ।
ਇੱਥੇ ਹੁਣ ਕੁੱਟ ਹੀ ਖਾ ਕੇ ਜਾਊਗੀ ਅੱਜ ਉਹ ਵੀ।
ਹਾਂ ਮਨਦੀਪ, ਅੱਛਾ ਪੈਸੇ ਦੇ ਗਏ ਆ? ਠੀਕ ਆ, ਪੈਸੇ ਰੱਖ ਲਾ। ਅੱਛਾ ਮੇਰੀ ਗੱਲ ਸੁਣ, ਇਹਦੇ ਵਿੱਚੋਂ ਨਾ 5000 ਰੁਪਈਆ ਕੱਢ ਕੇ ਲੈ ਜੀਂ। ਪਤਾ ਨਹੀਂ, ਵਿਮਲ ਮੈਨੂੰ ਕਹਿ ਕੇ ਗਈ ਸੀ। ਹਾਂ, ਕੋਈ ਗੱਲ ਨਹੀਂ, ਸ਼ਾਮੀਂ ਆਪਾਂ ਆ ਜਾਣਾ। ਦੁਕਾਨ ਵਧਾ ਦੇ ਤੂੰ, ਜਿਹੜਾ ਕੱਚ ਦਾ ਗੇਟ ਹੈ ਨਾ ਸ਼ੀਸ਼ੇ ਵਾਲਾ, ਉਹਨੂੰ ਬੰਦ ਕਰ ਦੇ। ਤੇ ਪੁੱਤਰ, ਤੂੰ ਵੀ ਆਪਣੇ ਘਰ ਜਾ ਟਾਈਮ ਨਾਲ, ਅੱਜ ਪਤਾ ਕਿੰਨੀ ਗਰਮੀ ਹੈਗੀ ਹੈ। ਹਾਂ, ਅੱਛਾ, ਸੱਚ ਰਾਜੂ ਨੇ ਮੈਨੂੰ ਕਿਹਾ ਸੀ ਕਿ ਜਿਹੜਾ ਤੂੰ 5000 ਤੈਨੂੰ ਦਿੱਤਾ ਨਾ, ਇਹਦੇ ਵਿੱਚੋਂ 4000 ਦਾ ਕੋਈ ਨਹੀਂ ਆਪਾਂ ਹਿਸਾਬ ਕਰ ਲਾਂਗੇ, 1000 ਰੁਪਈਆ ਤੂੰ ਆਪਣੇ ਬੱਚਿਆਂ ਵਾਸਤੇ ਕੋਈ ਠੰਡੀਆਂ ਚੀਜ਼ਾਂ ਲੈ ਜੀਂ। ਮੈਨੂੰ ਨਹੀਂ ਪਤਾ ਇਹ ਉਹਨੇ ਕਿਉਂ ਕਿਹਾ। ਅੱਛਾ, ਹਾਂ, ਵਿਮਲ ਨਾ ਥੋੜਾ ਜਿਹਾ ਕੰਮ ਗਈ ਹੈ, ਮੈਨੂੰ ਕਹਿੰਦੀ ਸੀ ਆ ਜਾਣਾ। ਹੋ ਸਕਦਾ ਬੁਟੀਕ ਦਾ ਕੋਈ ਸਮਾਨ ਲੈਣਾ ਹੋਵੇ। ਦੱਸਿਆ ਨਹੀਂ ਪੁੱਤ ਮੈਨੂੰ ਉਹਨੇ ਕੁਝ ਵੀ। ਨਹੀਂ ਨਹੀਂ ਪੁੱਤ, 1000 ਰੁਪਏ ਦੀ ਕਾਹਦੀ ਮਿਹਰਬਾਨੀ। ਹਾਂ, ਤੂੰ ਬੱਚਿਆਂ ਨੂੰ ਠੰਡੀਆਂ ਚੀਜ਼ਾਂ ਲੈ ਕੇ ਦੇ, ਠੀਕ ਹੈ? ਚੱਲ ਠੀਕ ਹੈ, ਬੁਟੀਕ ਬੰਦ ਕਰ ਜੀਂ। ਹਾਂ, ਚਾਬੀ ਨਾਲ ਦੇ ਵੱਲੋਂ ਫੜਾ ਜਾ, ਕੋਈ ਗੱਲ ਨਹੀਂ, ਪੈਸੇ ਦਾ ਵੇਖ ਲਾਂਗੇ। ਠੀਕ ਹੈ ਪੁੱਤਰ, ਸਤਿ ਸ਼੍ਰੀ ਅਕਾਲ।
ਐਸਾ ਕਰਮਾਂ ਵਾਲਾ ਮੁੰਡਾ ਬੁਟੀਕ ਤੇ ਆਇਆ ਕਿ ਬਾਬਾ ਜੀ ਦੀ ਕਿਰਪਾ ਨਾਲ ਪਹਿਲਾਂ ਉਹ ਸੀ, ਫਿਰ ਇੱਕ, ਫਿਰ ਦੋ, ਫਿਰ ਤਿੰਨ, ਅੱਜ 10 ਜਾਣੇ ਬੁਟੀਕ ਤੇ ਹੋ ਗਏ ਤੇ ਬਾਹਰ ਦੇ ਕਾਰੀਗਰ ਵੱਖਰੇ। ਕਿੰਨੀ ਬਾਬਾ ਜੀ ਦੀ ਕਿਰਪਾ ਹੋ ਗਈ ਆ। ਆਪਾਂ ਹੋਟਲ ਵੀ ਲੈ ਲਿਆ, ਇਹ ਵੀ ਸਾਡਾ ਘਰ ਬਣ ਗਿਆ। ਉਹਨੇ ਪਲਾਟ ਵੀ ਲੈ ਲਿਆ ਤੇ ਹੁਣ ਕਹਿਣ ਡਿਆ ਕਿ ਮੰਮੀ ਜੀ, ਮੈਂ ਕਾਰ ਵੀ ਲੈਣੀ। ਮੇਰੇ ਧੀ ਪੁੱਤ ਨੇ ਬੜੇ ਤਾਨੇ ਸੁਣੇ, ਬਗਾਨੇ ਤਾਨੇ ਮਾਰਦੇ ਨਾ ਜਰ ਜਾਣੇ ਸੀ, ਪਰ ਤਾਨੇ ਮਾਰੇ ਵੀ ਕਿੰਨਾਂ ਨੇ? ਆਪਣਿਆਂ ਨੇ। ਚਲੋ, ਹਮੇਸ਼ਾ ਆਪਣੇ ਹੀ ਤਾਨੇ ਮਾਰਦੇ ਆ, ਬਾਹਰ ਤਾਂ ਨਹੀਂ ਕੋਈ ਤਾਨਾ ਮਾਰਦਾ। ਉਹਨਾਂ ਨੂੰ ਸਾਡੇ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ। ਪਤਾ ਨਹੀਂ ਵਿਮਲ ਕਿੱਥੇ ਗਈ, ਫੋਨ ਕਰਾਂ ਉਹਨੂੰ ਮੈਂ, ਕਿੰਨਾ ਹੀ ਟਾਈਮ ਹੋ ਗਿਆ।
ਮੰਮੀ ਜੀ।
ਆ ਜਾ, ਆ ਜਾ।
ਲੈ ਮੰਮੀ ਜੀ, ਤੁਸੀਂ ਇੱਥੇ ਬੈਠੇ ਜੇ?
ਆ ਇੱਥੇ ਬੈਠੀ ਸੀ, ਉਡੀਕਣ ਡਈ ਸੀ ਤੈਨੂੰ। ਆ ਮੇਰੀ ਗੱਲ ਸੁਣ, ਆ ਕੀ ਸਿਆਪਾ ਜਿਹਾ ਮੈਨੂੰ ਲੈ ਤਾ ਜੇ ਫੋਨ ਦਾ?
ਲੈ ਮੰਮੀ, ਹੁਣ ਤੁਸੀਂ ਆਰਾਮ ਨਾਲ ਬਹਿ ਕੇ ਗੱਲ ਤੇ ਕਰਨ ਡਏ ਨਾ, ਤੁਹਾਡਾ ਮਨ ਲੱਗਾ ਵਾ।
ਉਹ ਮੈਨੂੰ ਤਾਂ ਭੈਣਾ ਬਟਨਾਂ ਵਾਲਾ ਫੋਨ ਹੀ ਚੰਗਾ ਸੀ। ਦੱਸ, ਪਹਿਲਾਂ ਮੈਨੂੰ ਇੱਕ ਗੱਲ ਦੱਸ, ਉਸ ਫੋਨ ਵਿੱਚ ਤੇ ਇਸ ਫੋਨ ਵਿੱਚ ਕੋਈ ਫਰਕ ਹੈਗਾ?
ਕਿਉਂ ਨਹੀਂ ਮੰਮੀ ਫਰਕ?
ਕਿਉਂ?
ਉਹਦੇ 'ਚ ਸਿਰਫ ਆਪਾਂ ਗੱਲ ਹੀ ਕਰ ਸਕਦੇ ਹਾਂ ਬਸ, ਹੋਰ ਕੁਝ ਨਹੀਂ। ਇਹਦੇ 'ਚ ਵੇਖਿਆ ਕਿੰਨਾ ਇੰਟਰਨੈਟ ਨੇ ਕੀਤਾ ਹੋਇਆ ਵਾ, ਜੋ ਮਰਜ਼ੀ ਤੁਸੀਂ YouTube ਤੇ ਵੇਖ ਲਓ, ਜੋ ਮਰਜ਼ੀ ਕਰੀ ਜਾਓ, ਕਿੰਨਾ ਮਨ ਲੱਗਾ ਰਹਿੰਦਾ ਵਾ।
ਪੁੱਤਰ, ਇਹ ਤਾਂ ਚੋਚਲੇ ਆ, ਉਹਦੇ ਤੇ ਵੀ ਗੱਲ ਹੁੰਦੀ, ਤੇਰੇ ਤੇ ਵੀ ਗੱਲ ਹੁੰਦੀ। ਅੱਛਾ, ਮੇਰੀ ਗੱਲ ਸੁਣ, ਤੂੰ ਕਿੱਥੇ ਗਈ ਸੀ?
ਮੈਂ ਨਾ
ਤੂੰ ਮੈਨੂੰ ਕੁਝ ਦੱਸ ਕੇ ਵੀ ਨਹੀਂ ਗਈ। ਬਸ ਮੈਂ ਆਨੀ ਆਨੀ ਜੂੰ ਰਾਜੂ ਨਾਲ ਨਿਕਲ ਗਈ ਆ ਤੇ ਹੁਣ ਆਈ। ਤੇ ਰਾਜੂ ਕਿੱਥੇ ਆ?
ਉਹ ਮੰਮੀ ਕੰਮ ਤੇ ਉੱਥੇ ਖਲੋ ਗਏ ਹੋਟਲ ਹੀ, ਤੇ ਮੈਂ ਫਿਰ ਕਿਹਾ ਮੈਂ ਜਾਵਾਂ ਘਰ, ਮੰਮੀ ਵੀ ਠੀਕ ਨਹੀਂ ਹੈਗੇ, ਤੇ ਮੈਨੂੰ ਪਤਾ ਸੀ ਇੱਦਾਂ ਹੀ ਬੈਠੇ ਰਹਿਣਾ। ਰੈਸਟ ਤੇ ਨਹੀਂ ਕੀਤੀ ਹੋਣੀ ਤੁਸੀਂ?
ਲੈ ਪੁੱਤ, ਰੈਸਟ ਕਾਹਦੀ ਕਰਨੀ? ਮੇਰੀ ਗੱਲ ਸੁਣ, ਅੱਜ ਕੰਮ ਵਾਲੀ ਆਈ ਹੋਈ ਸੀ ਜਿਹੜੀ ਰੋਟੀ ਬਣਾਉਂਦੀ ਹੈ, ਤੇ ਮੈਂ ਸਬਜ਼ੀ ਨੂੰ ਤੜਕਾ ਲਾ ਤਾ।
ਲੈ ਮੰਮੀ, ਤੁਸੀਂ ਮੈਨੂੰ ਫੋਨ ਕਰ ਦਿੰਦੇ, ਮੈਂ ਛੇਤੀ ਆ ਜਾਂਦੀ। ਤੁਹਾਨੂੰ ਪਤਾ ਤਬੀਅਤ ਤੇ ਤੁਹਾਡੀ ਅੱਗੇ ਨਹੀਂ ਠੀਕ ਹੈਗੀ।
ਕੁਝ ਨਹੀਂ ਹੋਇਆ ਮੇਰੀ ਤਬੀਅਤ ਨੂੰ, ਮੈਂ ਚੰਗੀ ਭਲੀ ਹਾਂ। ਮੇਰੀ ਗੱਲ ਸੁਣ ਪੁੱਤ, ਬਾਬਾ ਜੀ ਦੀ ਕਿਰਪਾ ਨਾਲ ਸਾਰੀਆਂ ਸੁੱਖ ਸਹੂਲਤਾਂ ਆਪਣੇ ਘਰ ਆ ਗਈਆਂ। ਆ ਰੋਟੀ ਤੇ ਆਪਾਂ ਆਪ ਬਣਾ ਲਿਆ ਕਰਾਂਗੇ।
ਨਹੀਂ ਨਹੀਂ ਮੰਮੀ, ਮੈਂ ਬੁਟੀਕ ਤੇ ਹੁੰਨੀ ਆ ਤੇ ਮੈਂ ਨਹੀਂ ਚਾਹੁੰਦੀ ਤੁਸੀਂ ਰਸੋਈ 'ਚ ਵੜੇ ਰਹੋ 24 ਘੰਟੇ, ਤੇ ਇੰਨੀ ਗਰਮੀ ਆ ਤੇ ਤੁਸੀਂ ਬਿਮਾਰ ਹੋ। ਇਸ ਕਰਕੇ ਕੋਈ ਨਹੀਂ, ਉਹਨੂੰ ਲੱਗੀ ਰਹਿਣ ਦਿਓ, ਰੋਟੀ ਬਣਾਉਂਦੀ ਆ ਨਾ।
ਅੱਛਾ, ਹਾਂ ਦੱਸ, ਕਿੱਥੇ ਗਈ ਸੀ? ਦੱਸ ਤੇ ਦੇ ਮੈਨੂੰ।
ਤੁਸੀਂ ਅੱਖਾਂ ਬੰਦ ਕਰੋ, ਫਿਰ ਦੱਸਦੀ ਆ।
ਆਏ ਹਾਏ, ਮੈਂ ਕੋਈ ਨਿਆਣੀ ਆ? ਮੈਨੂੰ ਚਾਕਲੇਟ ਦੇਣੀ ਆ?
ਉਹ ਨਹੀਂ ਨਹੀਂ ਮੰਮੀ, ਤੁਸੀਂ ਅੱਖਾਂ ਤੇ ਬੰਦ ਕਰੋ।
ਓਹੋ, ਕੀ ਲੱਗੀ ਰੱਖਣ? ਦੱਸ ਤੇ ਸਹੀ ਪੁੱਤ।
ਵਾਲੀਆਂ ਪੁੱਤ।
ਸੋਹਣੀਆਂ ਨਾ ਮੰਮੀ?
ਸੋਹਣੀਆਂ, ਪਰ ਆਹ ਕਿਉਂ?
ਲੈ ਮੰਮੀ, ਤੁਸੀਂ ਸਾਡੇ ਕਰਕੇ ਆਪਣੀਆਂ ਵਾਲੀਆਂ ਵੇਚ ਆਏ, ਚੇਤਾ ਵਾ ਨਾ? ਤੇ ਹੁਣ ਮੈਂ ਬਣਾ ਕੇ ਨਹੀਂ ਲਿਆਉਣੀਆਂ? ਜਦੋਂ ਹੁਣ ਬਾਬਾ ਜੀ ਨੇ ਸਾਡੀ ਸੁਣੀ ਆ, ਪੈਸੇ ਹੈਗੇ ਆ ਚਾਰ ਹੱਥ ਵਿੱਚ, ਤੇ ਮੈਂ ਤੁਹਾਡੇ ਘਰ ਸੁੰਨੇ ਰਹਿਣ ਦੇਵਾਂ? ਏਦਾਂ ਤੇ ਨਹੀਂ ਨਾ ਹੋ ਸਕਦਾ।
ਪੁੱਤ, ਅੱਗੇ ਤੁਸੀਂ ਕਿੰਨਾ ਕੁਝ ਕਰਨ ਡੇ ਜੇ ਘਰ ਵਾਸਤੇ। ਵੇਖ, ਇੱਟਾਂ ਦੇ ਘਰ ਨੂੰ ਮਹਿਲ ਬਣਾਤਾ ਤੁਸੀਂ। ਆਪਣੇ ਕੋਲ ਵੀ ਜਗ੍ਹਾ, ਇਹ ਵੀ ਜਗ੍ਹਾ। ਪੁੱਤ, ਮੈਨੂੰ ਇਹਨਾਂ ਦੀ ਨਹੀਂ, ਮੈਨੂੰ ਤੁਹਾਡੀ ਲੋੜ ਹੈਗੀ ਹੈ, ਤੁਹਾਡੇ ਸਾਥ ਦੀ ਲੋੜ ਹੈ।
ਤੇ ਮੰਮੀ, ਅਸੀਂ ਤੁਹਾਡੇ ਨਾਲ ਹੀ ਆ। ਨਾਲੇ ਇਹ ਸਾਰਾ ਕੁਝ ਅਸੀਂ ਨਹੀਂ ਬਣਾਇਆ, ਇਹ ਪਰਮਾਤਮਾ ਨੇ ਸਾਨੂੰ ਦਿੱਤਾ ਵਾ। ਅਸੀਂ ਕੌਣ ਹੁੰਨੇ ਆ ਬਣਾਉਣ ਵਾਲੇ? ਇਸ ਕਰਕੇ ਨਾ ਤੁਸੀਂ ਇਹ ਦੱਸੋ ਕਿ ਇਹ ਸੋਹਣੀਆਂ ਵਾ ਨਾ? ਮੈਂ ਤੇ ਆਪਣੇ ਵੱਲੋਂ ਬੜੀਆਂ ਵਧੀਆ ਵੇਖ ਕੇ ਫੇਰ ਹੀ ਲਿਆਈ ਆ।
ਬੜੀਆਂ ਸੋਹਣੀਆਂ ਹੀ। ਆ ਲੈ ਫੜ, ਮੈਂ ਤੈਨੂੰ ਹੁਣੇ ਪਾ ਕੇ ਵਿਖਾਉਂਦੀ।
ਆ ਵੀ ਮੰਮੀ ਬੰਦ ਕਰ ਲਓ, ਤੁਹਾਡੇ ਦਰਦ ਨਾ ਹੋਵੇ।
ਲੈ ਫੜ, ਵੇਖ ਕਿੰਨੀਆਂ ਸੋਹਣੀਆਂ ਲੱਗਣ ਡੀਆਂ।
ਜਚੀਆਂ ਹੀ ਬੜੀਆਂ ਮੰਮੀ ਤੁਹਾਡੇ ਫੇਸ ਤੇ, ਤੇ ਬੜੀਆਂ ਸੋਹਣੀਆਂ ਲੱਗੀਆਂ।
ਮੰਮੀ, ਹੁਣ ਧੀ ਨੂੰ ਗਲ ਨਾਲ ਵੀ ਨਾ ਲਾਓਗੇ? ਉਹੀਓ ਤੁਹਾਡੀ ਧੀ ਵਾ ਗੁਰਪ੍ਰੀਤ। ਇੰਨਾ ਗੁੱਸਾ ਤੁਸੀਂ ਕਰ ਲਿਆ ਆਪਣੀ ਧੀ ਦੀ ਗੱਲ? ਅੰਦਰ ਆਉਣ ਨੂੰ ਵੀ ਨਹੀਂ ਕਹੋਗੇ?
ਧੀਆਂ ਤੇ ਪੁੱਤ ਧੀਆਂ ਹੀ ਹੁੰਦੀਆਂ, ਭਾਵੇਂ ਮਾੜੀਆਂ ਹੋਣ ਭਾਵੇਂ ਚੰਗੀਆਂ। ਮੈਨੂੰ ਥੋੜਾ ਤੂੰ ਮਾੜੀ ਲੱਗਦੀ ਆਂ। ਚੱਲ ਕੋਈ ਨਹੀਂ, ਚੱਲ ਅੰਦਰ ਚੱਲ। ਜੇ ਆ ਹੀ ਗਈ ਆ ਤੇ।
ਪੂਰਾ ਮਹੀਨਾ ਹੋ ਗਿਆ ਮੰਮੀ, ਤੁਹਾਨੂੰ ਯਾਦ ਵੀ ਨਹੀਂ ਆਈ ਇੱਕ ਵਾਰੀ ਵੀ? ਤੁਸੀਂ ਕੋਈ ਫੋਨ ਨਹੀਂ, ਕੋਈ ਹਾਲ ਚਾਲ ਨਹੀਂ ਪੁੱਛਣ ਆਏ। ਤੁਹਾਡੀ ਧੀ ਜਿੰਦਾ ਵੀ ਹੈਗੀ ਕਿ ਨਹੀਂ ਹੈਗੀ?
ਪੁੱਤ, ਤੂੰ ਤਾਂ ਗੱਲ ਹੀ ਇਹੋ ਜਿਹੀ ਕੀਤੀ ਵੀ ਤੈਨੂੰ ਯਾਦ ਕੀ ਕਰਨਾ ਸੀ ਤੇ ਫੋਨ ਕੀ ਕਰਨਾ ਸੀ। ਵੇਖ ਪੁੱਤ, ਉਹਨਾਂ ਦਾ ਕੀ ਕਸੂਰ ਸੀ? ਕਮੇਟੀਆਂ ਤੂੰ ਪਵਾਉਂਦੀ ਰਹੀ ਆ, ਉਹ ਦੇ ਦੇ ਕੇ ਉੱਜੜ ਗਏ, ਆਪ ਤੂੰ ਵਰਤਦੀ ਰਹੀ। ਤੈਨੂੰ ਨਹੀਂ ਪਤਾ, ਤੂੰ ਇੱਕ ਵਾਰ ਉਹ ਭਰਾ ਭਰਜਾਈ ਬਾਰੇ ਸੋਚਦੀ ਵੀ ਮਰ ਕੇ ਉਹਨਾਂ ਲੋਨ ਲੈ ਕੇ ਆਪਣਾ ਕੰਮ ਚਲਾਇਆ, ਤੇ ਤੂੰ ਤਾਂ ਪੁੱਤ ਉਹਨਾਂ ਨੂੰ ਹੀ ਲੁੱਟ ਕੇ ਖਾ ਗਈ ਓ। ਗੱਲ ਤੇ ਤੇਰੇ ਵਾਸਤੇ ਵੀ ਨਹੀਂ ਸੀ ਚੰਗੀ, ਤੇ ਮੈਂ ਤੈਨੂੰ ਯਾਦ ਪੁੱਤ ਕੀ ਕਰਨਾ ਸੀ ਫਿਰ?
ਮੰਮੀ, ਮੈਂ ਆਪਣੇ ਭੈਣ ਭਰਾਵਾਂ ਨੂੰ ਕਿਉਂ ਲੁੱਟ ਕੇ ਖਾਵਾਂਗੀ? ਤੁਸੀਂ ਦੱਸੋ, ਮੇਰੀ ਵੀ ਕੋਈ ਮਜਬੂਰੀ ਰਹੀ ਹੋਊਗੀ।
ਤੇਰੀ ਪੁੱਤ ਕੀ ਮਜਬੂਰੀ ਐ ਐਡੀ?
ਤੁਸੀਂ ਪੁੱਛਿਆ ਇੱਕ ਵਾਰੀ ਵੀ ਆਪਣੀ ਧੀ ਨੂੰ? ਅਲੱਗ ਫੋਨ ਕਰਕੇ ਬੰਦਾ ਪੁੱਛਦਾ ਹੈ ਕਿ ਧੀ ਨੂੰ ਕੋਈ ਮਜਬੂਰੀ ਤੇ ਨਹੀਂ ਸੀ ਜਿਹੜੇ ਉਹਨੇ ਪੈਸੇ ਵਰਤ ਲਏ? ਤੇ ਇੱਕ ਵਾਰੀ ਵੀ ਨਹੀਂ ਮੈਨੂੰ ਪੁੱਛਿਆ।
ਦੱਸ, ਤੇਰੀ ਕੀ ਮਜਬੂਰੀ ਐ ਐਡੀ?
ਮੇਰੀਆਂ ਕਮੇਟੀਆਂ ਉਹਨਾਂ ਨੇ, ਕਮੇਟੀਆਂ ਵਾਲੀਆਂ ਨੇ ਚੁੱਕ ਲਈਆਂ, ਵੱਧ ਚੁੱਕ ਲਈਆਂ, ਮੈਨੂੰ ਦਿੱਤੀਆਂ ਨਹੀਂ, ਭਰੀਆਂ ਨਹੀਂ ਉਹਨਾਂ ਨੇ, ਤੇ ਮੈਨੂੰ ਆਪਣੇ ਪੇਟੇ ਹੀ ਭਰਨੀਆਂ ਪਈਆਂ।
ਤੇ ਪੁੱਤ, ਤੂੰ ਇਹਨਾਂ ਕੋਲ ਲੈਂਦੀ ਰਹੀ, ਇਹਨਾਂ ਨੂੰ ਆਨੀ ਵੀ ਕਮੇਟੀਆਂ ਨਾ ਦਿਓ, ਤੂੰ ਤਾਂ ਇਹਨਾਂ ਕੋਲ ਲੈਂਦੀ ਰਹੀ।
ਗਲਤੀ ਤੇਰੀ ਆ ਨਾ ਸਾਰੀ।
ਗਲਤੀ ਮੇਰੀ, ਪਰ ਮੈਂ ਕੀ ਕਰਦੀ? ਮੈਂ ਮਜਬੂਰੀ 'ਚ ਹੀ ਕੀਤਾ ਜੋ ਕੀਤਾ। ਮੈਂ ਜਾਣਬੁੱਝ ਕੇ ਆਪਣੇ ਭਰਾ ਭਾਬੀ ਦਾ ਬੁਰਾ ਕਿਉਂ ਕਰਾਂਗੀ?
ਤੇ ਪੁੱਤ ਵੇਖ, ਤੇਰੇ ਕੋਲ ਗਿਆ ਤੇ ਕਿੰਨੀ ਬੇਇੱਜ਼ਤੀ ਉਹਨਾਂ ਦੀ ਤੂੰ ਕੀਤੀ। ਤੂੰ ਇੰਨਾ ਤੇ ਕਹਿ ਸਕਦੀ ਆ ਨਾ, ਆਪਾਂ ਬਹਿ ਕੇ ਗੱਲ ਕਰਾਂਗੇ।
ਮੈਂ ਆਪ ਟੈਨਸ਼ਨ 'ਚ ਸਾਂ ਮੰਮੀ, ਤੁਹਾਨੂੰ ਕੀ ਪਤਾ ਮੈਂ ਕਿੰਨੀ ਟੈਨਸ਼ਨ 'ਚ ਰਹਿਣ ਲੱਗ ਪਈ ਹਾਂ।
ਤੇ ਪੁੱਤ, ਇੱਧਰ ਕਿਹੜੀ ਘੱਟ ਟੈਨਸ਼ਨ ਆ? ਚੱਲ ਪੁੱਤ।
ਸਤਿ ਸ਼੍ਰੀ ਅਕਾਲ ਭਾਬੀ।
ਮੰਮੀ ਜੀ, ਤੁਸੀਂ ਮੈਨੂੰ ਦੱਸਿਆ ਹੀ ਨਹੀਂ, ਐਡੇ ਐਡੇ ਵੱਡੇ ਲੋਕ ਸਾਡੇ ਘਰੇ ਆਏ ਆ।
ਪੁੱਤ, ਮੈਂ ਤੇ ਆਵਾਜ਼ ਮਾਰਨ ਹੀ ਲੱਗੀ ਹਾਂ ਵੀ ਵੱਡੇ ਲੋਕ ਆਏ, ਕੋਈ ਠੰਡਾ ਠੁੰਡਾ ਲਿਆ, ਪਾਣੀ ਤੇ ਪੀਂਦੇ ਨਹੀਂ।
ਸਤਿ ਸ਼੍ਰੀ ਅਕਾਲ ਦਾ ਜਵਾਬ ਨਹੀਂ ਦਓਗੇ?
ਲੈ, ਅਸੀਂ ਇੰਨੇ ਛੋਟੇ ਲੋਕ, ਤੁਹਾਡੇ ਮੁਕਾਬਲੇ ਕਿੱਥੇ ਸਾਡੀ ਸਤਿ ਸ੍ਰੀ ਅਕਾਲ ਆ। ਤੁਸੀਂ ਤੇ ਬਹੁਤ ਵੱਡੀਆਂ ਮਹਾਨ ਹਸਤੀਆਂ ਜੇ। ਅਸੀਂ ਤੁਹਾਡਾ ਮੁਕਾਬਲਾ ਕਿੱਥੇ ਕਰ ਸਕਦੇ ਹਾਂ ਗੁਰਪ੍ਰੀਤ? ਕਿਉਂਕਿ ਸਾਡੇ 'ਚ ਇੰਨੀ ਪਾਵਰ ਹੀ ਨਹੀਂ ਹੈਗੀ ਕਿ ਲੋਕਾਂ ਦਾ ਖਾ ਖਾ ਕੇ ਤੇ ਅਸੀਂ ਆਪਣਾ ਘਰ ਬਣਾਈ ਜਾਈਏ। ਅਸੀਂ ਰੱਬ ਤੋਂ ਡਰਦੇ ਹਾਂ ਕਿ ਇਹ ਜਿਹੜਾ ਖਾਧਾ ਹੈ ਨਾ, ਇਹ ਕੱਲ੍ਹ ਨੂੰ ਨਿਕਲਣਾ ਵੀ ਆ। ਇਹ ਲੇਖਾ ਜੋਖਾ ਸਭ ਉੱਤੇ ਜਾ ਕੇ ਹੋਣਾ ਵਾ। ਅੱਜ ਤੇ ਖਾਈ ਜਾਵਾਂਗੇ, ਪਰ ਕੱਲ੍ਹ ਨੂੰ ਸਾਡੇ ਲਾਗੇ ਕਿਸੇ ਨੇ ਨਹੀਂ ਲੱਗਣਾ ਜਿਹੜਾ ਅਸੀਂ ਕਿਸੇ ਦਾ ਖਾਧਾ ਹੋਣਾ। ਇਸ ਕਰਕੇ ਹਮੇਸ਼ਾ ਗੁਰਪ੍ਰੀਤ ਆਪਣੀ ਮਿਹਨਤ ਦਾ ਖਾਣਾ ਚਾਹੀਦਾ। ਚੱਲ, ਮੈਂ ਕਿਹਨੂੰ ਸਮਝਾਉਣ ਡਈ ਆ। ਮੰਮੀ, ਚਾਹ ਪਾਣੀ ਬਣਾਉਣਾ ਹੋਊਗਾ ਤਾਂ ਦੱਸ ਦਿਓ।
ਭਾਬੀ, ਮੈਂ ਤੁਹਾਡਾ ਥੋੜ੍ਹੀ ਨਾ ਕੁਛ ਖਾਧਾ ਹੈ। ਲੋਕਾਂ ਨੇ ਮੇਰੇ ਨਾਲ ਧੋਖਾ ਕੀਤਾ ਹੈ। ਤੁਹਾਨੂੰ ਕੀ ਪਤਾ ਹੋਵੇ, ਕਮੇਟੀਆਂ ਵੱਧ ਚੁੱਕ ਕੇ ਲੈ ਗਈਆਂ, ਉਹਨਾਂ ਨੇ ਕਮੇਟੀਆਂ ਨਹੀਂ ਭਰੀਆਂ ਤੇ ਮੈਨੂੰ ਮਜਬੂਰੀ 'ਚ ਤੁਹਾਡੇ ਪੈਸੇ ਵਾਪਸ ਨਾ ਕਰਨੇ ਪਏ।
ਅੱਛਾ, ਲੋਕਾਂ ਨੇ ਤੇਰੇ ਨਾਲ ਧੋਖਾ ਕੀਤਾ ਤੇ ਤੂੰ ਆਪਣਿਆਂ ਨਾਲ ਹੀ ਧੋਖਾ ਕਰ ਲਿਆ। ਐਨੀ ਤੇ ਸ਼ਰਮ ਕਰ ਲੈਂਦੀ ਕਿ ਜਿਹੜੀਆਂ ਮੇਰੀਆਂ ਸਹੇਲੀਆਂ ਨੇ ਮੇਰੇ ਕਹਿਣ ਤੇ ਤੇਰੇ ਵੱਲ ਕਿੱਟੀਆਂ ਪਾਈਆਂ ਵਾ, ਕਮ ਸੋ ਕਮ ਤੂੰ ਉਹਨਾਂ ਦੇ ਪੈਸੇ ਤੇ ਵਾਪਸ ਦੇ ਦਿੰਦੀ। ਉਹ ਕੀ ਸੋਚਦੀਆਂ ਹੋਣਗੀਆਂ ਕਿ ਇਹਦੀ ਨਨਾਣ ਆਹ ਕੁਛ ਕਰਦੀ ਫਿਰਦੀ ਆ। ਗੁਰਪ੍ਰੀਤ, ਹੁਣ ਤੂੰ ਮਿਹਨਤ ਨਾਲ ਵੀ ਕੋਈ ਚੀਜ਼ ਲਿਆਏਂਗੀ ਨਾ, ਤੇ ਲੋਕਾਂ ਨੇ ਤੈਨੂੰ ਇਹੋ ਹੀ ਕਹਿਣਾ ਵਾ ਵੀ ਤੂੰ ਠੱਗੀ ਮਾਰ ਕੇ ਲੈ ਕੇ ਆਈ ਹੈ। ਪੀ ਲੈ ਸ਼ਰਬਤ, ਪੀ ਲੇਂਗੀ ਕਿ ਤੇਰੇ ਵਾਸਤੇ ਕੋਕ ਲੈ ਕੇ ਆਵਾਂ? ਕਿਉਂਕਿ ਤੇਰੇ ਗਲੇ ਤੋਂ ਥੱਲੇ ਸ਼ਰਬਤ ਨਹੀਂ ਨਾ ਉਤਰਦਾ, ਕੋਕ ਹੀ ਉਤਰਦੀ ਆ।
ਵੇਖ ਲਓ ਮੰਮੀ, ਕਿੰਨਾ ਸ਼ਰਮਿੰਦਾ ਕਰਦੀ ਪਈ, ਕਿੰਨੀਆਂ ਗੱਲਾਂ ਸੁਣਾ ਕੇ ਗਈ ਆ। ਉਹੀ ਭਾਬੀ ਨਾ ਜਿਹੜੀ ਨਾਲ ਘੁੰਮਦੀ ਰਹੀ, ਅੱਜ ਵੇਖ ਲਓ ਕਿੰਨਾ ਨੀਵਾਂ ਵਿਖਾਉਂਦੀ ਪਈ ਹੈ।
ਗੁਰਪ੍ਰੀਤ, ਇਹ ਗੱਲਾਂ ਤੈਨੂੰ ਸਾਰੀਆਂ ਸੁਣਨੀਆਂ ਪੈਣੀਆਂ। ਉਹ ਪਤਾ ਕਿੱਡੇ ਤੰਗ ਹੋਏ ਤੇਰੇ ਤੋਂ। ਇੱਥੋਂ ਤੱਕ ਸਾਡਾ ਸਾਰਾ ਗਹਿਣਾ ਵਿਕ ਗਿਆ, ਸਾਡੀ ਗੱਡੀ ਵਿਕ ਗਈ, ਹੁਣ ਆ ਚੂੜੀ ਅੱਜ ਉਹਦੇ ਹੱਥ 'ਚ ਇੱਕ ਰਹਿ ਗਈ। ਅਗਲਾ ਉਹ ਵੀ ਲਾਹੁਣ ਨੂੰ ਤੇ ਉਹਨੂੰ ਕੁੱਟਣ ਪੈਣ ਡਿਆ। ਤੈਨੂੰ ਪਤਾ ਸਾਡੇ ਘਰ 'ਚ ਕੀ ਹੋਣ ਡਿਆ? ਤੂੰ ਤਾਂ ਬੜਾ ਹੌਲੀ ਜਿਹੀ ਆਣ ਕੇ ਆਖਤਾ ਮੇਰੀਆਂ ਕਮੇਟੀਆਂ ਖਾਧੀਆਂ ਗਈਆਂ, ਸਾਡੇ ਘਰ ਦਾ ਹਾਲ ਵੇਖ ਕੀ ਬਣਿਆ। ਉਹ ਸੱਚੀ ਆ, ਉਹ ਸੱਚਾ ਹੀ ਤੈਨੂੰ ਗੱਲਾਂ ਕਰਦੀ ਆ, ਝੂਠੀਆਂ ਨਹੀਂ ਕਰਦੀ।
ਇੰਨਾ ਕੁਛ ਹੋ ਗਿਆ ਭਾਜੀ ਨਾ।